ਸਵੇਰੇ ਅੰਮ੍ਰਿਤ ਵੇਲੇ ਫਿਰ ਇਹਨਾਂ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਉਹ ਆਸਾ ਦੀ ਵਾਰ ਦਾ ਕੀਰਤਨ ਜਿਹੜਾ ਕਲਗੀਆਂ ਵਾਲੇ ਪਾਤਸ਼ਾਹ ਨੇ ਸਰਸਾ ਦੇ ਕਿਨਾਰੇ ਤੇ ਕੰਢੇ ਤੇ ਬਹਿ ਕੇ ਕੀਤਾ। ਅੱਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਦਾ ਜੋਤੀ ਜੋਤ ਪੁਰਬ ਹੈ। ਹਜੂਰ ਸਾਹਿਬ ਦੀ ਧਰਤੀ ਤੇ ਕਲਗੀਆਂ ਵਾਲੇ ਪਾਤਸ਼ਾਹ ਸੱਚਖੰਡ ਪਿਆਨਾ ਕਰੇ ਤੇ ਉਸ ਸਮੇਂ ਨੂੰ ਯਾਦ ਕਰਿਓ ਜਦੋਂ ਸਰਸਾ ਦੇ ਕਿਨਾਰੇ ਕਲਗੀਆਂ ਵਾਲੇ ਪਾਤਸ਼ਾਹ ਨੇ ਕਿਹਾ ਭੁੱਖ ਲੱਗੀ ਹੈ, ਤੇ ਭਾਈ ਦਇਆ ਸਿੰਘ ਲੱਗੇ ਕਹਿਣ, ਮਾਲਕ ਜੀ ਪਹਾੜੀ ਟਿੱਡੀ ਦਲ ਫੌਜਾਂ ਮਗਰ ਨੇ, ਕਿਹੜੀ ਭੁੱਖ ਦੀ ਗੱਲ ਕਰਦੇ ਹੋ ਮਹਾਰਾਜ, ਸਭ ਕੁਝ ਤੇ ਅਨੰਦਪੁਰ ਰਹਿ ਗਿਆ। ਮਹਾਰਾਜ ਕਹਿੰਦੇ ਸਿੱਖਾ, ਇਹ ਦੁਨਿਆਵੀ ਭੁੱਖ ਦੀ ਗੱਲ ਨਹੀਂ ਹੈ, ਇਹ ਨਿਰੰਕਾਰ ਦੇ ਘਰ ਦੀ ਗੱਲ ਹੈ। ਮਹਾਰਾਜ ਨੇ ਸਾਨੂੰ ਉਸ ਵੇਲੇ ਸਰਸਾ ਦੇ ਕਿਨਾਰੇ ਤੇ ਕੰਢੇ ਤੇ ਬਹਿ ਕੇ, ਸਿੱਖਾ ਤੈਨੂੰ ਦੱਸ ਕੇ ਚੱਲਿਆ, ਤੇਰੇ ਕੋਲ ਰਹਿਣ ਵਾਸਤੇ ਘਰ ਨਾ ਹੋਵੇ, ਸਿਰ ਤੇ ਛੱਤ ਨਾ ਹੋਵੇ, ਛਕਣ ਲਈ ਭੋਜਨ ਨਾ ਹੋਵੇ, ਪਹਿਨਣ ਲਈ ਕੱਪੜੇ ਨਾ ਹੋਣ, ਤੇ ਤੂੰ ਚੇਤਾ ਰੱਖ ਲਈ। ਕਲਗੀ ਵਾਲੇ ਪਾਤਸ਼ਾਹ ਕਹਿੰਦੇ ਜਿਸ ਦਿਨ ਤੈਨੂੰ ਨਿਤਨੇਮ ਵਿਸਰ ਜੇ, ਜਿਸ ਦਿਨ ਤੈਨੂੰ ਆਸਾ ਦੀ ਵਾਰ ਦਾ ਕੀਰਤਨ ਵਿਸਰ ਜੇ, ਤੂੰ ਕਹਿੰਦੇ ਸਰਸਾ ਦੇ ਕਿਨਾਰੇ ਤੇ ਆ ਕੇ ਵੇਖ ਲਈ, ਉਸ ਸਮੇਂ ਨੂੰ ਯਾਦ ਕਰੀ ਜਦੋਂ ਇੱਕ ਪਾਸੇ ਅਜੀਤ ਸਿੰਘ ਮੈਦਾਨੇ ਜੰਗ ਵਿੱਚ ਜੂਝਦਾ ਸੀ, ਬਾਬਾ ਜੁਝਾਰ ਸਿੰਘ ਤੇ ਜੋਰਾਵਰ ਤੇ ਫਤਿਹ ਸਿੰਘ, ਅਸੀਂ ਤਿੰਨੋਂ ਚਾਰੋਂ ਜਾਣੇ ਬਹਿ ਕੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਸੀ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ
ਹਰ ਨਾਮ ਧਿਆਵੈ।
ਆਪਣੇ ਆਪਣੇ ਮਨਾਂ ਵਿੱਚ ਝਾਤੀਆਂ ਮਾਰਿਓ, ਅਸੀਂ ਕਿੰਨਾ ਕੁ ਗੁਰੂ ਨੂੰ ਪਿਆਰ ਕਰਦੇ ਆਂ। ਰਾਤ ਨੂੰ 12-12 1-1 ਵਜੇ ਤੱਕ ਅਸੀਂ ਸੌਂਦੇ ਨਹੀਂ ਪਿਆਰਿਓ। ਆ ਕਲਯੁਗੀ ਆ ਮੋਬਾਈਲ ਫੋਨਾਂ ਦਾ, ਸਵੇਰ ਨੂੰ ਜਿਹੜਾ ਉੱਠਣ ਦਾ ਵੇਲਾ ਉਦੋਂ ਤਾਂ ਅਸੀਂ ਸੌਂਦੇ ਆ। ਤੇ ਜਿਹੜੇ ਰੱਬ ਦੇ ਪਿਆਰੇ ਨੇ ਪਿਆਰਿਓ, ਬਿਨਾਂ ਭਾਗਾਂ ਤੋਂ ਬਿਨਾਂ ਕਰਮਾਂ ਤੋਂ ਸਤ ਸੰਗਤ ਆ ਗੁਰੂ ਦਾ ਨਾਮ ਨਹੀਂ ਮਿਲਦਾ। ਉਹ ਸਿੱਖਾ ਸਤਿਗੁਰੂ ਨੂੰ ਕਦੇ ਕਲਗੀਆਂ ਵਾਲੇ ਦੀ ਆ ਤਸਵੀਰ ਲੱਗੀ ਆ ਨਾ ਮਹਾਰਾਜ ਦੀ, ਮਹਾਰਾਜ ਦੇ ਕਦੇ ਸਾਹਮਣੇ ਖੜ ਕੇ ਅੱਖਾਂ ਚ ਅੱਖਾਂ ਪਾ ਕੇ ਵੇਖੀ, ਬਾਜਾਂ ਵਾਲਿਆ ਤੇਰੇ ਕੋਲ ਅਸੀਂ ਬੈਠਣ ਦੇ ਲਾਇਕ ਹੈ? ਮਹਾਰਾਜ ਕਹਿੰਦੇ ਉਹ ਤੇਰੇ ਲਈ ਤੇ ਮੈਂ ਅਜੀਤ ਵਾਰਿਆ, ਤੇਰੇ ਲਈ ਮੈਂ ਜੁਝਾਰ ਵਾਰਿਆ, ਤੇਰੇ ਲਈ ਜੋਰਾਵਰ ਤੇ ਫਤਿਹ ਸਿੰਘ ਵਾਰਿਆ, ਉਹ ਤੁਹਾਡੇ ਲਈ ਮੈਂ ਆਪਣਾ ਪਿਤਾ ਧੰਨ ਗੁਰੂ ਤੇਗ ਬਹਾਦਰ ਵਾਰਿਆ। ਮੈਂ ਆਪਣੇ ਆਪ ਦੀ ਪਰਵਾਹ ਨਹੀਂ ਕੀਤੀ। ਮੇਰੇ ਪਿਤਾ ਨੇ ਕਿਹਾ ਸੀ ਤੂੰ ਯਤੀਮ ਹੋ ਜਾਣਾ ਹੈ, ਤੇ ਕਲਗੀਆਂ ਵਾਲੇ ਕਹਿਣਗੇ ਸਿੱਖਾ ਤੇਰੇ ਲਈ ਮੈਂ ਗੁਰੂ ਤੇਗ ਬਹਾਦਰ ਮਾਰਿਆ। ਮੇਰੀ ਉਮਰ 9 ਸਾਲ ਦੀ ਸੀ।
ਅੱਜ ਸਾਡੇ ਜਦੋਂ ਪੁੱਤ ਨਾ 22 ਸਾਲਾਂ ਦੇ ਹੁੰਦੇ, 23 ਦੇ ਹੁੰਦੇ ਨੇ, ਮਾਂ ਕਹਿੰਦੀ ਆ ਪੁੱਤ ਵਿਆਹੁਣ ਵਾਲਾ ਹੋ ਗਿਆ, ਉਹ ਤੁਹਾਡੇ ਖਾਤਰ ਮੈਂ ਅਜੀਤ ਤੇ ਜੁਝਾਰ ਮੈਦਾਨੇ ਜੰਗ ਵਿੱਚ ਤੋਰਿਆ। ਪਿਆਰਿਓ, ਕੀ ਗੱਲ ਕਲਗੀਆਂ ਵਾਲੇ ਬਚਾ ਨਹੀਂ ਸੀ ਸਕਦੇ? ਸਰਵ ਸ਼ਕਤੀਆਂ ਦੇ ਮਾਲਕ ਸਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਮਹਾਰਾਜ ਕਹਿੰਦੇ ਤੇਰੇ ਲਈ ਮੈਂ ਸਭ ਕੁਝ ਸਰਬੰਸ ਵਾਰਿਆ। ਸਾਬੋ ਕੀ ਤਲਵੰਡੀ ਕਲਗੀਆਂ ਵਾਲੇ ਪਾਤਸ਼ਾਹ ਪਹੁੰਚਦੇ ਨੇ। ਮਾਤਾ ਸਾਹਿਬ ਕੌਰ, ਜਿਹਨੂੰ ਖਾਲਸਾ ਪਿਆਰ ਨਾਲ ਮਾਤਾ ਦੇਵਾਂ ਜੀ ਕਹਿੰਦਾ ਹੈ, ਮਾਤਾ ਸੁੰਦਰੀ ਜੀ ਆਏ। ਕਲਗੀਆਂ ਵਾਲੇ ਪਾਤਸ਼ਾਹ ਤੁਹਾਡਾ ਦਰਬਾਰ ਸਜਿਆ ਹੈ, ਸੰਗਤ ਸਜੀ ਹੈ। ਮਹਾਰਾਜ ਅਜੀਤ ਤੇ ਜੁਝਾਰ, ਜੋਰਾਵਰ ਤੇ ਫਤਿਹ ਸਿੰਘ ਸਾਡੇ ਲਾਲ ਨਹੀਂ ਦਿਸਦੇ। ਤੇ ਕਲਗੀਆਂ ਵਾਲੇ ਕਹਿੰਦੇ ਲਾਲ ਤੇ ਬੈਠੇ ਨੇ ਮੇਰੇ। ਮਹਾਰਾਜ ਕੌਣ? ਮਹਾਰਾਜ ਕਹਿੰਦੇ ਆ ਵੇਖ ਲਾਲ ਹੀ ਨੇ। ਮਹਾਰਾਜ ਆਪਣੇ ਪੁੱਤਰ। ਮਹਾਰਾਜ ਕਹਿੰਦੇ ਆ ਮੇਰਾ ਪੁੱਤਰ ਹੀ ਹੈ, ਮੇਰਾ ਪਰਿਵਾਰ ਹੀ ਹੈ। ਸੁਖੀ ਵਸੈ ਮੋਰੋ ਪਰਿਵਾਰ, ਆ ਮੇਰਾ ਪਰਿਵਾਰ ਹੈ, ਕਲਗੀਆਂ ਵਾਲੇ ਪਾਤਸ਼ਾਹ ਕਹਿੰਦੇ। ਉਸ ਵੇਲੇ ਸਾਬੋ ਕੀ ਤਲਵੰਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਸਿੱਖਾਂ ਕਨੀ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ।
ਸੁਤ ਚਾਰ।
ਚਾਰ ਮੂਏ ਤੋ ਜੀਵਤ ਆ ਕਲਗੀਆਂ ਵਾਲੇ ਪਾਤਸ਼ਾਹ ਦੇ ਕਦੇ ਸਾਹਮਣੇ ਖੜ ਕੇ ਵੇਖਿਓ ਬਾਜਾਂ ਵਾਲੇ, ਤੂੰ ਤੇ ਸਾਡੇ ਲਈ ਆਪਣੇ ਪੁੱਤਰ ਵਾਰੇ।
ਕਿਆ ਹੁਆ? ਕਈ ਹਜ਼ਾਰ।
ਭੈਣਾ ਖਿਆਲ ਕਰਿਓ, ਅੱਜ ਪੁੱਤ ਦਾ ਸਿਰ ਨਹੀਂ ਵਾਹਿਆ ਜਾਂਦਾ, ਜੂੜਾ ਨਹੀਂ ਵਾਹਿਆ ਜਾਂਦਾ। ਮਾਂ ਘਰ ਵਾਲੀ ਪਤੀ ਨੂੰ ਕਹਿੰਦੀ ਇਹਦਾ ਜੂੜਾ ਕਟਾ ਦੇ, ਅਮਿਤ ਨੂੰ ਸਵੇਰ ਲੇਟ ਹੋ ਜਾਣੀ ਹੈ, ਨਹੀਂ ਵਾਹਿਆ ਜਾਂਦਾ। ਆ ਕਦੇ ਕਲਗੀਆਂ ਵਾਲੇ ਨੂੰ ਪੁੱਛ ਕੇ ਵੇਖੀਂ, ਨਾ ਜੂੜਾ ਰਿਹਾ ਨਾ ਊੜਾ ਰਿਹਾ ਸਾਡੇ ਕੋਲ। ਬੜਾ ਦੂਰ ਚਲੇ ਗਏ ਆ। ਸਮਾਗਮ ਕਰਾਉਣ।